ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਸਵਾਗਤ ਹੈ ਜੀ ਇੱਕ ਵਾਰ ਫੇਰ ਤੋਂ ਜੀਤ ਬੁਟੀਕ ਤੇ। ਆਪਾਂ ਤਿਆਰ ਕੀਤੇ ਨੇ ਜੀ ਕਾਟਨ ਦੇ ਸੂਟ, ਕਰਦੇ ਹਾਂ ਜੀ ਤੁਹਾਡੇ ਨਾਲ ਸ਼ੇਅਰ। ਇਹ ਸਟੇਟ ਸਲਵਾਰ ਨਾਲ ਹੀ ਆਪਾਂ ਨੇ ਤਿਆਰ ਕੀਤੇ ਨੇ ਸਾਰੇ ਸੂਟ, ਸਟੇਟ ਸਲਵਾਰਾਂ ਹੀ ਕੀਤੀਆਂ ਨੇ ਇਹਨਾਂ ਦੇ ਨਾਲ ਤਿਆਰ। ਤੇ ਇਹ ਵਾਲਾ ਸੂਟ ਹੈ ਜੀ ਪਹਿਲੇ ਨੰਬਰ ਤੇ, ਸਿੰਪਲ ਸੂਟ ਸੀ ਜੀ ਇਹ, ਪ੍ਰਿੰਟਡ ਕਮੀਜ਼ ਦੇ ਨਾਲ ਪਲੇਨ ਸਲਵਾਰ। ਕਸਟਮਰ ਦੀ ਡਿਮਾਂਡ ਤੇ ਜੀ ਆਪਾਂ ਨੇ ਸਾਰੇ ਸੂਟਾਂ ਦੀਆਂ ਬਾਹਾਂ ਦੇ ਉੱਪਰ ਕੱਟ ਪਾਏ ਨੇ, ਉਹਨਾਂ ਨੇ ਕੱਟ ਵਾਲੀਆਂ ਬਾਹਾਂ ਕਿਹਾ ਸੀ। ਦੇਖੋ ਜੀ, ਬਾਹਾਂ ਉੱਦਾਂ ਬਿਲਕੁਲ ਸਿੰਪਲ ਸੀ ਸੂਟ, ਤੇ ਬਾਹਾਂ ਦੇ ਉੱਪਰ ਆਪਾਂ ਜਿਹੜਾ ਬਾਰਡਰ ਆਉਂਦਾ ਸੀ ਉਹਦੇ ਨਾਲ ਕੱਟ ਪਾ ਕੇ ਡਿਜ਼ਾਈਨ ਬਣਾਇਆ ਇੱਦਾਂ। ਇਹਦੇ ਵਿੱਚ ਆਪਾਂ ਨੇ ਗੁਲਾਈ ਦਿੱਤੀ ਹੈਗੀ ਕੱਟ ਨੂੰ। ਬਹੁਤ ਹੀ ਪਿਆਰਾ ਸੂਟ ਬਣ ਕੇ ਤਿਆਰ ਹੋਇਆ। ਬਾਕੀ ਸਾਰਾ ਸੂਟ ਸਿੰਪਲ ਆ ਜੀ, ਇਕੱਲੀਆਂ ਬਾਹਾਂ ਦੀ ਉਹਨਾਂ ਨੇ ਡਿਜ਼ਾਈਨਿੰਗ ਕਰਨ ਨੂੰ ਕਿਹਾ ਸੀ ਆਪਾਂ ਨੂੰ। ਤੇ ਇੱਦਾਂ ਦੇਖੋ ਆਪਾਂ ਨੇ ਪਾਈਪਿੰਗ ਵੀ ਦਿੱਤੀ ਆ। ਇਹਦੇ ਨੀਚੇ ਆਪਾਂ ਬਾਹਾਂ ਦੇ ਪਲੇਨ ਕੱਪੜਾ ਲਾਇਆ ਗਾ, ਤੇ ਬਾਕੀ ਬਸ ਗੋਲ ਗਲਾ ਜੀ ਇਹਦਾ, ਸਿੰਪਲ ਸੂਟ ਆ। ਬਹੁਤ ਹੀ ਪਿਆਰਾ ਸੂਟ ਬਣ ਕੇ ਤਿਆਰ ਹੋਇਆ। ਤੇ ਆਹ ਵਾਲਾ ਵੀ ਜੀ ਇਹਦੇ ਉੱਪਰ ਹੈਂਡ ਵਰਕ ਹੋਇਆ ਹੋਇਆ ਸੀ, ਪਰਲ ਵਰਕ, ਤੇ ਆਪਾਂ ਲੇਸ ਨਾਲ ਇਹਨੂੰ ਵਧੀਆ ਲੁੱਕ ਦੇ ਦਿੱਤੀ ਆ। ਇਹਦੀਆਂ ਬਾਹਾਂ ਵੀ ਆਪਾਂ ਨੇ ਇਹਦੇ ਵਿੱਚ ਬਾਰਡਰ ਸੀ ਜੀ ਬਣਿਆ ਹੋਇਆ ਕਮੀਜ਼ ਦੇ ਸਾਈਡ ਤੇ, ਉਹ ਵਾਲੀ ਬਾਰਡਰ ਪੱਟੀ ਕੱਟ ਕੇ ਆਪਾਂ ਇੱਦਾਂ ਬਾਹਾਂ ਦੇ ਉੱਪਰ ਅਟੈਚ ਕੀਤੀ ਹੈ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਬਾਕੀ ਇਹਦਾ ਘੇਰਾ ਸਿੰਪਲ ਸੀ ਜੀ, ਆਪਾਂ ਨੇ ਇੱਕ ਸਿੰਪਲ ਲੇਅਰ ਇਹਦੇ ਕੋਈ ਘੇਰੇ ਦੇ ਉੱਪਰ ਲਾ ਦਿੱਤੀ ਹੈ ਜੀ ਲੇਸ ਦੀ। ਬਹੁਤ ਹੀ ਪਿਆਰਾ ਸੂਟ ਬਣ ਕੇ ਤਿਆਰ ਹੋਇਆ। ਇਹਦੇ ਨਾਲ ਵੀ ਆਪਾਂ ਨੇ ਸਟੇਟ ਸਲਵਾਰ ਹੀ ਤਿਆਰ ਕੀਤੀ ਹੈ। ਸਾਰੇ ਸੂਟਾਂ ਨਾਲ ਹੀ ਜੀ ਇਹਨਾਂ ਨੇ ਸਟੇਟ ਸਲਵਾਰਾਂ ਤਿਆਰ ਕਰਵਾਈਆਂ ਨੇ, ਕਿਉਂਕਿ ਗਰਮੀਆਂ ਵਾਲੇ ਸੂਟ ਨੇ ਜੀ, ਹਲਕੇ ਜਿਹੇ ਵਧੀਆ ਲੱਗਦੇ ਆ। ਇਹ ਵਾਲਾ ਸੂਟ ਬਿਲਕੁਲ ਹੀ ਸਿੰਪਲ ਸੀ ਜੀ। ਇਹਦੇ ਗਲੇ ਉੱਪਰ ਆਪਾਂ ਇੱਦਾਂ ਪੱਟੀ ਲਾ ਕੇ ਬਟਨ ਲਾਏ ਨੇ, ਡਿਜ਼ਾਈਨਿੰਗ ਕਰਤੀ ਆ। ਇਹਦੀਆਂ ਬਾਹਾਂ ਦੇ ਉੱਪਰ ਆਪਾਂ ਬਾਟਮ ਦੇ ਨਾਲ ਦੀ ਕੱਟ ਕੇ ਪੱਟੀ ਲਾਈ ਹੈ ਜੀ ਤੇ ਲੇਸ ਅਟੈਚ ਕੀਤੀ ਆ। ਘੇਰਾ ਬਿਲਕੁਲ ਸਿੰਪਲ ਸੀ ਜੀ, ਆਪਾਂ ਨੇ ਤਿੰਨ ਲੇਅਰਾਂ ਇਹਦੇ ਉੱਪਰ ਵੀ ਲਾ ਦਿੱਤੀਆਂ ਨੇ ਲੇਸ ਦੀਆਂ। ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਇਹਦੀ ਬਾਟਮ ਦੇ ਉੱਪਰ ਵੀ ਜੀ ਆਪਾਂ ਨੇ ਇਹਦੇ ਨਾਲ ਦੀ ਲੇਸ ਅਟੈਚ ਕੀਤੀ ਆ। ਆਹ ਵਾਲਾ ਆਲ ਓਵਰ ਸੂਟ ਸੀ ਜੀ, ਤੇ ਆਪਾਂ ਬਸ ਇੱਥੇ ਬਾਹਾਂ ਦੇ ਜਿੱਥੋਂ ਕਫ ਆਪਾਂ ਅਟੈਚ ਕੀਤੇ ਨੇ, ਇੱਥੇ ਆਪਾਂ ਨੇ ਕਲਰਫੁੱਲ ਜਿਹੀ ਲੇਸ ਲਗਾ ਦਿੱਤੀ ਆ। ਇਹ ਕਲਰ ਮੈਚ ਕਰਦੇ ਸੀ ਸੂਟਸ, ਬਹੁਤ ਸੋਹਣੇ ਲੱਗਦੇ ਆ।
ਬਸ ਸਿੰਪਲ ਜਿਹੇ ਸੂਟ ਤਿਆਰ ਕੀਤੇ। ਇਹਦੇ ਨਾਲ ਵੀ ਆਪਾਂ ਨੇ ਸਿੰਪਲ ਸਲਵਾਰ ਹੀ ਰੱਖੀ ਹੈ ਜੀ, ਸਟ੍ਰੇਟ ਸਲਵਾਰ। ਇਹ ਵਾਲੇ ਸੂਟ ਨਾਲ ਜੀ ਦੁਪੱਟਾ ਸੀ ਔਰਗੈਂਜਾ ਦਾ, ਇੱਦਾਂ ਦੁਪੱਟਾ ਵੱਡਾ ਸੀ ਜੀ, ਆਪਾਂ ਉਹਦੇ ਵਿੱਚੋਂ ਪੀਸ ਲੈ ਕੇ ਗਲੇ ਦੇ ਉੱਪਰ ਅਟੈਚ ਕਰਤਾ, ਜਿਹਦੇ ਨਾਲ ਸੂਟ ਦੀ ਲੁੱਕ ਬਹੁਤ ਹੀ ਵਧੀਆ ਲੱਗਣ ਲੱਗੀ ਆ। ਛੋਟੀ ਜਿਹੀ ਪੱਟੀ ਕੱਟ ਕੇ ਆਪਾਂ ਇੱਕ ਘੇਰੇ ਤੇ ਵੀ ਲਾਈ ਆ ਤੇ ਬਸ ਇਦਾਂ ਲੇਸ ਨਾਲ ਇਹਦੇ ਉੱਪਰ ਡਿਜ਼ਾਈਨਿੰਗ ਕੀਤੀ ਆ। ਇਦਾਂ ਹੀ ਆਪਾਂ ਇਹਦੀ ਬਾਟਮ ਦੇ ਉੱਪਰ ਵੀ ਲੇਸ ਅਟੈਚ ਕਰਤੀ ਆ ਨੀਚੇ। ਸੂਟ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਆਹ ਵਾਲਾ ਸੂਟ ਵੀ ਜੀ ਬਿਲਕੁਲ ਸਿੰਪਲ ਸੀ। ਉਹਨਾਂ ਨੇ ਸਿਰਫ ਬਾਹਾਂ ਦੀ ਡਿਜ਼ਾਈਨਿੰਗ ਕਰਨ ਵਾਸਤੇ ਕਿਹਾ ਸੀ ਤੇ ਆਪਾਂ ਨੇ ਬਾਹਾਂ ਦੇ ਉੱਪਰ ਇਦਾਂ ਕੱਟ ਪਾ ਕੇ ਤੇ ਉੱਪਰ ਲੇਸ ਅਟੈਚ ਕਰ ਦਿੱਤੀ ਆ। ਇਹ ਵਾਲਾ ਸੂਟ ਇਦਾਂ ਦਾ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਉਹ ਪਿੰਕ ਕਲਰ ਦਾ ਸੀ। ਇਹ ਦੋ ਸੂਟ ਇੱਕੋ ਤਰ੍ਹਾਂ ਦੇ ਸੀ ਉਹਨਾਂ ਦੇ, ਸੇਮ ਹੀ ਆਪਾਂ ਨੇ ਦੋਵੇਂ ਸੂਟ ਤਿਆਰ ਕੀਤੇ ਆ। ਬਹੁਤ ਹੀ ਪਿਆਰਾ ਸੂਟ ਬਣ ਕੇ ਇਹ ਵੀ ਤਿਆਰ ਹੋਇਆ। ਸੇਮ ਇਹਦੇ ਘੇਰੇ ਦੇ ਉੱਪਰ ਵੀ ਆਪਾਂ ਨੇ ਲੇਸ ਅਟੈਚ ਕੀਤੀ ਆ। ਜੇ ਤੁਹਾਨੂੰ ਸਾਡੇ ਕਿਸੇ ਵੀ ਸੂਟ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ ਹੋਵੇ ਤਾਂ ਜੇ ਤੁਸੀਂ ਸਾਨੂੰ ਆਰਡਰ ਕਰਨਾ ਤਾਂ ਸਾਡੀ ਇੰਸਟਾਗ੍ਰਾਮ ਤੇ ਆਈਡੀ ਹੈ ਜੀ ਜੀਤ ਬੁਟੀਕ 4, ਆ ਇਹਦੇ ਨਾਲ ਸਲਵਾਰ ਹੈ ਜੀ, ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.